ਵਪਾਰ ਸੰਗਠਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਰਾਜ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਮੋਦੀ ਰਾਜ ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੇਤੀ ਸੈਕਟਰ ਨੂੰ WTO ਤੋਂ ਬਾਹਰ ਕੱਢੋ।
ਬਾਹਰ ਕੱਢੋ, ਬਾਹਰ ਕੱਢੋ।
ਖੇਤੀ ਸੈਕਟਰ ਨੂੰ WTO ਤੋਂ ਬਾਹਰ ਕੱਢੋ।
ਬਾਹਰ ਕੱਢੋ, ਬਾਹਰ ਕੱਢੋ।
WTO ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਿਸ਼ਵ ਵਪਾਰ ਸੰਗਠਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿਸ਼ਵ ਵਪਾਰ ਸੰਗਠਨ ਹੋ ਬਰਬਾਦ, ਹੋ ਬਰਬਾਦ।
ਹੋ ਬਰਬਾਦ, ਹੋ ਬਰਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਸਾਡਾ ਏਕਾ ਸਾਡਾ ਏਕਾ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ SKM ਸੰਯੁਕਤ ਕਿਸਾਨ ਮੋਰਚੇ ਵੱਲੋਂ ਲਿਖੇ ਹੋਏ ਪ੍ਰੋਗਰਾਮ ਅਨੁਸਾਰ ਮੁਕੇਰੀਆਂ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਮਾਰਚ ਕਰਕੇ WTO ਦੇ ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਉਹਨੂੰ ਸਿਰੇ ਚਾੜ੍ਹਿਆ ਹੈ। ਇਹਦੇ ਨਾਲ ਨਾਲ ਹੀ ਮੁਕੇਰੀਆਂ ਦੇ ਵਿੱਚ ਹਰਸਾ ਮਾਨਸਰ ਟੋਲ ਪਲਾਜ਼ੇ ਤੇ ਵੀ ਬਹੁਤ ਸਾਰੇ ਟਰੈਕਟਰ ਖੜ੍ਹੇ ਕਰਕੇ ਉੱਥੇ ਵੀ ਜਿਹੜੇ ਸਾਡੇ ਕਿਸਾਨ ਨੇ ਇਹ WTO ਦੇ ਪੁਤਲੇ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਇਹਨੂੰ ਸਿਰੇ ਚਾੜ੍ਹ ਰਹੇ ਨੇ, ਕਿਉਂਕਿ ਜਿਹੜਾ WTO ਪਹਿਲੇ ਵੀ ਇਸ ਖੇਤੀ ਸੈਕਟਰ ਦੇ ਵਿੱਚ ਦੋ ਤਿੰਨ ਮੀਟਿੰਗਾਂ ਦੇ ਬਾਅਦ ਅੱਜ ਵੀ 26 ਤਰੀਕ ਤੋਂ ਲੈ ਕੇ 28 ਤਰੀਕ ਤੱਕ ਇਹ ਅਬੂ ਧਾਬੀ ਦੇ ਵਿੱਚ ਜਿਹੜੀ ਮੀਟਿੰਗ ਕਰਨ ਮੋਦੀ ਸਰਕਾਰ ਦੇ ਨੁਮਾਇੰਦੇ ਉੱਥੇ ਧੜਾਧੜ ਪਹੁੰਚ ਰਹੇ ਨੇ। ਸੋ ਜਿਹੜੇ ਸਾਰੇ ਮਸਲੇ ਦੀ ਜੜ੍ਹ ਹੈ, ਉਹ WTO ਵਪਾਰ ਸੰਸਾਰ ਸੰਸਥਾ ਜਿਹੜੀ ਹੈ, ਉਹਦੇ ਆਦੇਸ਼ਾਂ ਦੇ ਉੱਤੇ ਅੱਜ ਜਿਹੜਾ ਹਿੰਦੁਸਤਾਨ ਦੇ ਟੋਟਲ ਕਿਸਾਨਾਂ ਦਾ ਜਿਹੜਾ ਉਜਾੜਾ ਹੋ ਰਿਹਾ। ਇਸ ਕਰਕੇ ਅੱਜ ਪੁਰਜ਼ੋਰ ਸਾਡੇ ਕਿਸਾਨ ਸੰਗਠਨਾਂ ਵੱਲੋਂ SKM ਵੱਲੋਂ ਸਾਰੇ ਦੇਸ਼ ਦੇ ਵਿੱਚ ਜਿਹੜਾ WTO ਦਾ ਹੈ, ਇਹਨੂੰ ਖੇਤੀ ਸੈਕਟਰ ਵਿੱਚੋਂ ਬਾਹਰ ਕੱਢਣ ਦਾ ਜਿਹੜਾ ਇਹ ਐਕਸ਼ਨ ਹੈ, ਇਹ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਹੀ ਉਹ ਜਿਹੜੀਆਂ ਧਿਰਾਂ ਪਾਣੀ ਉੱਥੇ ਦੋ ਹਰਿਆਣੇ ਦੀ ਬਾਰਡਰਾਂ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ, ਜਿਨ੍ਹਾਂ ਤੇ ਹਰਿਆਣੇ ਦੀ ਸਰਕਾਰ ਨੇ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਕੀਤਾ ਹੈ, ਉਹਦੇ ਵਿੱਚ ਜਿਹੜੇ ਬਹੁਤ ਸਾਰੇ ਕਿਸਾਨਾਂ ਦੀ ਤੇ ਨੌਜਵਾਨ ਕਿਸਾਨ ਜਿਹੜਾ ਹੈ, ਉਹਦੀ ਮੌਤ ਵੀ ਹੋ ਗਈ ਹੈ। ਉਹ ਪਟਿਆਲਾ ਸਿਵਲ ਹਸਪਤਾਲ ਦੇ ਵਿੱਚ ਉਹਦੀ ਲਾਸ਼ ਅਜੇ ਉਸੇ ਤਰ੍ਹਾਂ ਪਈ ਹੈ। ਸੋ ਸਰਕਾਰ ਨੇ ਇਦਾਂ ਦੇ ਬੈਰੀਕਾਡ ਲਾ ਕੇ, ਹਰਿਆਣਾ ਸਰਕਾਰ ਨੇ, ਖੱਟਰ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੈ, ਤਸ਼ੱਦਦ ਕੀਤਾ ਹੈ। ਸੋ ਉਹਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ SMK ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਦੀ ਲੀਡਰਸ਼ਿਪ ਨੇ ਸਾਰੇ ਦੇਸ਼ ਦੇ ਵਿੱਚ ਇਹ WTO ਦੇ ਟਰੈਕਟਰ ਖੜੇ ਕਰਕੇ WTO ਦੇ ਪੁਤਲੇ ਸਾੜਨ ਦਾ ਜਿਹੜਾ ਪ੍ਰੋਗਰਾਮ ਲਿਖਿਆ, ਜਿਹਦੇ ਤਹਿਤ ਅਸੀਂ ਆ ਮੁਕੇਰੀਆਂ ਦੇ ਵਿੱਚ ਅੱਜ ਇਹ ਜਿਹੜਾ ਐਕਸ਼ਨ ਹੈ, ਇਹ ਕੀਤਾ। ਧੰਨਵਾਦ।